ਭੂਆਧਮੜੀ ਸਮਾਧ ਹੁਸ਼ਿਆਰਪੁਰ ਰੋਡ ਫਗਵਾੜਾ ਵਿਖੇ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਪ੍ਰਵਾਸੀ ਭਾਰਤੀਆਂ ਤੇ ਬਸਰਾ ਪਰਿਵਾਰਾਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲਾਨਾ ਛਿੰਝ ਮੇਲਾ ਕਰਵਾਇਆ ਗਿਆ। ਸਰਦਾਰ ਹਰਮਿੰਦਰ ਸਿੰਘ ਬਸਰਾ ਤੇ ਕੁਲਦੀਪ ਸਿੰਘ ਬਸਰਾ ਤੋਂ ਇਲਾਵਾ ਪੂਰੀ ਪ੍ਰਬੰਧਕ ਟੀਮ ਵੱਲੋਂ ਕਰਵਾਏ ਗਏ ਇਸ ਵਿਸ਼ਾਲ ਛਿੰਝ ਮੇਲੇ ਵਿੱਚ ਜਿੱਥੇ ਨਾਮੀ ਪਹਿਲਵਾਨਾਂ ਨੇ ਕੁਸ਼ਤੀ ਦੇ ਜੌਹਰ ਦਿਖਾਏ, ਉੱਥੇ ਹੀ ਪਟਕੇ ਦੀ ਪਹਿਲੀ ਕੁਸ਼ਤੀ ਵਿੱਚ ਭੁਪਿੰਦਰ ਅਜਨਾਲਾ ਜੇਤੂ ਰਿਹਾ, ਜਿਸ ਨੂੰ ਪ੍ਰਬੰਧਕਾਂ ਵੱਲੋਂ ਸਵਾ ਲੱਖ ਰੁਪਏ ਦੀ ਨਕਦੀ ਦੇ ਕੇ ਸਨਮਾਨਿਤ ਕੀਤਾ ਗਿਆ, ਜਦਕਿ ਦੂਸਰੀ ਪਟਕੇ ਦੀ ਕੁਸ਼ਤੀ ਵਿੱਚ ਤੀਰਥਮਾਲਾ ਤੇ ਸ਼ਮੀ ਫਗਵਾੜਾ ਜੇਤੂ ਰਹੇ, ਜਿਨ੍ਹਾਂ ਨੂੰ ਵੀ ਪ੍ਰਬੰਧਕਾਂ ਵੱਲੋਂ ਦਿਲ ਖਿੱਚਵੇਂ ਇਨਾਮਾਂ ਨਾਲ ਸਨਮਾਨਿਤ ਕੀਤਾ ਗਿਆ। ਇਸ ਛਿੰਝ ਮੇਲੇ ਦੌਰਾਨ ਉਚੇਚੇ ਤੌਰ ਤੇ ਹਲਕਾ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਦੇ ਪੁੱਤਰ ਕਮਲ ਧਾਲੀਵਾਲ, ਅਕਾਲੀ ਦਲ ਦੇ ਸ਼ਹਿਰੀ incharge Ranjit Singh Khurana, senior deputy mayor Tejpal Basra, senior ਕਾਂਗਰਸੀ ਆਗੂ ਗੁਰਜੀਤਪਾਲ ਵਾਲੀਆ, ਅਕਸ਼ਦੀਪ ਸਿੰਘ ਬਸਰਾ, ਜਿੰਮੀ ਭੁੱਲਾਰਾਈ ਵੀ ਖਿਡਾਰੀਆਂ ਨੂੰ ਆਸ਼ੀਰਵਾਦ ਦੇਣ ਲਈ ਪਹੁੰਚੇ। ਆਪਣੇ ਸੰਬੋਧਨ ਵਿੱਚ ਜਿੱਥੇ ਵੱਖ-ਵੱਖ ਬੁਲਾਰਿਆਂ ਨੇ ਪ੍ਰਬੰਧਕਾਂ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ, ਉੱਥੇ ਹੀ ਪ੍ਰਬੰਧਕ ਕੁਲਦੀਪ ਸਿੰਘ ਬਸਰਾ ਨੇ ਕਿਹਾ ਕਿ ਇਹ ਜੋ ਉਪਰਾਲਾ ਕੀਤਾ ਗਿਆ, ਉਹ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖ ਕੇ ਖੇਡਾਂ ਵਾਲੇ ਪਾਸੇ ਜੋੜਨ ਲਈ ਕੀਤਾ ਗਿਆ ਹੈ। ਉਹਨਾਂ ਨਾਲ ਹੀ ਸਾਰੇ ਹੀ ਬਸਰਾ ਪਰਿਵਾਰਾਂ, ਪ੍ਰਵਾਸੀ ਭਾਰਤੀਆਂ ਤੇ ਸਹਿਯੋਗੀਆਂ ਦਾ ਦਿੱਤੇ ਸਹਿਯੋਗ ਲਈ ਵੀ ਧੰਨਵਾਦ ਕੀਤਾ। ਇਸ ਮੌਕੇ ਤੇ ਸੁਰਜੀਤ ਸਿੰਘ ਬਸਰਾ, ਗੁਰਵਿੰਦਰ ਸਿੰਘ ਬਸਰਾ, ਜਸਵਿੰਦਰ ਸਿੰਘ ਬਸਰਾ, ਮਲਕੀਅਤ ਸਿੰਘ ਬਸਰਾ, ਗੁਰਚਰਨ ਸਿੰਘ ਬਸਰਾ, ਸੁਖਵਿੰਦਰ ਸਿੰਘ ਬਸਰਾ, ਤੇਜਿੰਦਰ ਸਿੰਘ ਬਸਰਾ, ਬਲਜਿੰਦਰ ਸਿੰਘ ਬਸਰਾ, ਗੁਰਨਾਮ ਸਿੰਘ ਬਸਰਾ, ਚਰਨਜੀਤ ਸਿੰਘ ਬਸਰਾ, ਗੋਪੀ ਬਸਰਾ, ਵਿਜੇ ਪਹਿਲਵਾਨ, ਸਿਮਰਨ ਬਸਰਾ, ਬਿੱਲੂ ਬਸਰਾ, ਇੰਦਰਜੀਤ ਸਿੰਘ ਬਸਰਾ, ਦੀਪਾ ਬਸਰਾ, ਅਰਬ ਸਿੰਘ ਬਸਰਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਖੇਡ ਪ੍ਰੇਮੀ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅੱਜ ਹੀ ਬੜਾ ਮਹਾਨ ਦਿਹਾੜਾ ਸਮਝਦੇ ਹਾਂ। ਭੂਆਧਮੜੀ ਸਮਾਧ ਦੇ ਉੱਤੇ ਹਰ ਸਾਲ ਦੀ ਤਰ੍ਹਾਂ ਮੇਲਾ ਮਨਾਇਆ ਜਾਂਦਾ ਦੋ ਦਿਨ ਜੀ, ਦੀਵਾਲੀ ਵਾਲੇ ਦਿਨ ਤੇ ਦੀਵਾਲੀ ਤੋਂ ਦੂਸਰੇ ਦਿਨ ਭਾਈ ਦੂਜ ਵਾਲੇ ਦਿਨ। ਦੋ ਦਿਨ ਬੜੀ ਸੇਵਾ ਹੁੰਮ ਹੁਮਾ ਕੇ ਬਸਰਾ ਪਰਿਵਾਰ ਪਿੰਡੋਂ ਸ਼ਹਿਰੋਂ ਸਾਰੇ ਰਲ ਮਿਲ ਕੇ ਕਰਦੇ ਆ। ਤੇ ਦੂਸਰੇ ਦਿਨ ਸੰਗਤ ਦਾ ਬੜਾ ਉਪਰਾਲਾ ਆ, ਹਰ ਸਾਲ ਦੀ ਤਰ੍ਹਾਂ ਦੰਗਲ ਕਰਾਇਆ ਜਾਂਦਾ ਜੀ। ਦੂਰੋਂ ਦੂਰੋਂ ਭਲਵਾਨ ਸੱਦ ਕੇ ਬਹੁਤ ਸੰਗਤ ਆਨੰਦ ਮਾਣਦੀ ਆ ਤੇ ਚਾਹੁੰਦੇ ਆ ਵੀ ਫਗਵਾੜੇ ਦੀ ਭੂਆਧਮੜੀ ਸਮਾਧ ਦਾ ਵੀ ਦੰਗਲ ਜਿਹੜਾ ਸੇਵਾ ਮੁੰਡੇ ਕਰਦੇ ਆ, ਉਹ ਵਧੀਆ ਰਸਤੇ ਪਏ ਰਹਿਣ, ਇਸੇ ਤਰ੍ਹਾਂ ਚੱਲਦਾ ਰਵੇ। ਤੇ ਰਲ ਮਿਲ ਕੇ ਚਾਹੁੰਦੇ ਆ ਵੀ ਇਸੇ ਤਰ੍ਹਾਂ ਇਹ ਦੰਗਲ ਚੱਲਦਾ ਰਹੇ ਤਾਂ ਨਿਆਣੇ ਬੱਚਿਆਂ ਦੀ ਜਿਹੜੀ ਸੋਚ ਆ ਇੱਧਰ ਵਧੀਆ ਰਸਤੇ ਪਈ ਰਵੇ। ਤੇ ਅਸੀਂ ਪਰਿਵਾਰ ਸਾਰਾ ਜਿਸ ਤਰ੍ਹਾਂ ਇਕੱਠੇ ਆ, ਇਸੇ ਤਰ੍ਹਾਂ ਇਕੱਠੇ ਹੋ ਕੇ ਭੂਆ ਦੀ ਸਮਾਧ ਦੇ ਘਰ ਦੀ ਸੇਵਾ ਵੀ ਕਰਦੇ ਰਹੀਏ ਤੇ ਸੰਗਤ ਦੀ ਵੀ ਸੇਵਾ ਕਰਦੇ ਰਹੀਏ। ਇਹ ਬਸਰਾ ਪਰਿਵਾਰ ਐਚ ਐਸ ਬਸਰਾ ਸਾਹਿਬ ਉਹਨਾਂ ਦਾ ਬਹੁਤ ਇਹਨਾਂ ਦਾ ਸਹਿਯੋਗ ਆ ਸਾਨੂੰ, ਬਾਹਰੋਂ ਵੀ ਇਹਨਾਂ ਦਾ, ਲਾਈਵ ਵੀ ਇਹਨਾਂ ਦਾ, ਤੇ ਕੈਨੇਡਾ ਬੈਠੇ ਇਹਨਾਂ ਦੇ ਪ੍ਰਧਾਨ ਜੀ ਸਰਦਾਰ ਸੁਖਵੰਤ ਸਿੰਘ ਜੀ, ਉਹ ਵੀ ਹਰ ਵੇਲੇ ਇਹ ਸੋਚ ਰਹਿੰਦੇ ਆ ਵੀ ਅਸੀਂ ਜਿੰਨੀ ਵੱਧ ਤੋਂ ਵੱਧ ਚੜ੍ਹ ਕੇ ਸੇਵਾ ਕਰ ਲਈਏ, ਉਨੀ ਕੁ ਪ੍ਰਮਾਤਮਾ ਦੇ ਘਰ ਦੀ ਕਰ ਲੈਣੀ ਚਾਹੀਦੀ ਆ। ਅਸੀਂ ਇਹ ਚਾਹੁੰਦੇ ਆ ਵੀ ਇਸੇ ਤਰ੍ਹਾਂ ਪ੍ਰਮਾਤਮਾ ਤੰਦਰੁਸਤੀ ਬਖਸ਼ੇ ਸਾਰਾ ਸਾਲ। ਤੇ ਸਰਦਾਰ ਦੀਪਾ ਸਿੰਘ ਬਸਰਾ, ਗੁਰਦੀਪ ਸਿੰਘ ਜੀ ਬਸਰਾ ਤੇ
ਗੁਰਦੀਪ ਸਿੰਘ ਜੀ।
ਦਰਸ਼ਨ ਸਿੰਘ।
ਆਪਣੇ ਸਰਦਾਰ ਦਰਸ਼ਨ ਸਿੰਘ ਜੀ ਤੇ ਇੰਦਰਜੀਤ ਸਿੰਘ ਜੀ, ਇਹਨਾਂ ਨੇ ਬਹੁਤ ਇਹਨਾਂ ਦੀ ਮਹਾਨ ਸੇਵਾ ਆ ਜੀ। ਹਰ ਸਾਲ ਪਟਕੇ ਦੀ ਕੁਸ਼ਤੀ ਆਪਣੇ ਕੋਲੋਂ ਸ਼ਰਧਾ ਦੇ ਨਾਲ ਹੀ ਕਰਾਉਂਦੇ ਆ। ਮਹਾਰਾਜ ਜੀ ਕਿਰਪਾ ਕਰਕੇ ਰੱਖੇ ਇਹਨਾਂ ਨੂੰ, ਇਸੇ ਤਰ੍ਹਾਂ ਬਲ ਹਰ ਸਾਲ ਦੀ ਤਰ੍ਹਾਂ ਦਿੰਦਾ ਰਵੇ।
ਦੀ ਕੁਰਸੀ ਭੁਪਿੰਦਰ ਸਿੰਘ।
ਇਦਾਂ ਹੀ ਰਲ ਮਿਲ ਕੇ ਪ੍ਰਮਾਤਮਾ ਸੁੱਖ ਸ਼ਾਂਤੀਆਂ ਬਖਸ਼ੇ ਤੇ ਸਾਰੇ ਪਰਿਵਾਰ ਨੂੰ ਇਦਾਂ ਹੀ ਬਸਰਾ ਨੂੰ ਇਕੱਠਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।